ਬਾਜਾਂ ਵਾਲਿਆ ਤੇਰੀ ਤਸਵੀਰ ਦੇਖੀ, ਟੰਗੀ ਪਈ ਨਹੀਂ ਜਿਹੜੀ ਦੀਵਾਰ ਉੱਤੇ। ਤੇਰੇ ਜਿਗਰ ਦੇ ਟੁਕੜੇ ਖਾਲਸੇ ਨੇ, ਟੰਗੀ ਪਈ ਜੋ ਨੈਣਾਂ ਦੀ ਧਾਰ ਉੱਤੇ। ਜਿਹੜੀ ਰੁੱਤ ਬਹਾਰ ਦੀ ਤੂੰ ਲਿਆਂਦੀ, ਮੁੜ ਨਹੀਂ ਆਵਣੀ ਕਦੇ ਗੁਲਜ਼ਾਰ ਉੱਤੇ। ਬਖਸ਼ੀ ਅਮਰ ਜਵਾਨੀ ਤੁਸਾਂ ਖਾਲਸੇ ਨੂੰ, ਆਉਣ ਦਿੱਤੀ ਨਹੀਂ ਅਜੀਤ ਜੁਝਾਰ ਉੱਤੇ, ਆਉਣ ਦਿੱਤੀ ਨਹੀਂ ਅਜੀਤ ਜੁਝਾਰ ਉੱਤੇ। ਧੰਨ ਧੰਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਵੇਲੇ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਤੁਰਨ ਲੱਗੇ ਹਨ, ਚਮਕੌਰ ਦੀ ਗੜ੍ਹੀ ਨੇ ਧੰਨ ਧੰਨ ਦਸਵੇਂ ਪਾਤਸ਼ਾਹ ਨੂੰ ਜੋ ਸਵਾਲ ਕੀਤੇ, ਉਸ ਬਾਰੇ ਆਪ ਜੀ ਦੇ ਚਰਨਾਂ ਵਿੱਚ ਦਾਸ ਪ੍ਰਗਟ ਸਿੰਘ ਵੱਲੋਂ ਇੱਕ ਕਵਿਤਾ ਪੇਸ਼ ਕੀਤੀ ਜਾ ਰਹੀ ਹੈ, ਸਰਵਣ ਕਰਨਾ ਜੀ। ਪੁੱਛਦੀ ਏ ਗੜ੍ਹੀ ਚਮਕੌਰ ਦੀ ਦਤਾਰ ਨੂੰ, ਸੀਨੇ ਕਿਉਂ ਨੀ ਲਾਇਆ ਤੂੰ ਅਜੀਤ ਤੇ ਜੁਝਾਰ ਨੂੰ? ਸੀਨੇ ਕਿਉਂ ਨੀ ਲਾਇਆ ਤੂੰ ਅਜੀਤ ਤੇ ਜੁਝਾਰ ਨੂੰ? ਹੋ ਸੋਚਦੀ ਐ ਹੋਣਾ ਤੇਰਾ ਜਿਗਰਾ ਪਹਾੜ ਦਾ, ਕੌਣ ਹੱਥੀਂ ਲਾਏ ਹੋਏ ਬਾਗਾਂ ਨੂੰ ਉਜਾੜਦਾ, ਕੌਣ ਹੱਥੀਂ ਲਾਏ ਹੋਏ ਬਾਗਾਂ ਨੂੰ ਉਜਾੜਦਾ। ਕੌਣ ਕਿਤੇ ਏਦਾਂ ਹੈ, ਕੌਣ ਕਿਤੇ ਏਦਾਂ ਕਰੋ ਤੋਰਦਾ ਬਹਾਰ ਨੂੰ? ਪੁੱਛਦੀ ਏ ਗੜ੍ਹੀ ਚਮਕੌਰ ਦੀ ਦਤਾਰ ਨੂੰ, ਪੁੱਛਦੀ ਏ ਗੜ੍ਹੀ ਚਮਕੌਰ ਦੀ ਦਤਾਰ ਨੂੰ। ਹੋ ਫਤਿਹ ਜਾਂਦੀ ਵਾਰ ਦੀ ਅਜੀਤ ਨੇ ਗੁਜ਼ਾਰੀ ਏ, ਬੋਲਿਆ ਜੁਝਾਰ ਮੈਂ ਵੀ ਜਾਣਾ ਮੇਰੀ ਵਾਰੀ ਏ, ਬੋਲਿਆ ਜੁਝਾਰ ਮੈਂ ਵੀ ਜਾਣਾ ਮੇਰੀ ਵਾਰੀ ਏ। ਹੋ ਚੁੰਮਿਆ ਤੂੰ ਕਿੰਨਾ ਇਹਦੀ, ਚੁੰਮਿਆ ਤੂੰ ਕਿੰਨਾ ਇਹਦੀ ਨਿੱਕੀ ਜਿਹੀ ਕਟਾਰ ਨੂੰ? ਪੁੱਛਦੀ ਐ ਗੜ੍ਹੀ ਚਮਕੌਰ ਦੀ ਦਤਾਰ ਨੂੰ, ਪੁੱਛਦੀ ਐ ਗੜ੍ਹੀ ਚਮਕੌਰ ਦੀ ਦਤਾਰ ਨੂੰ। ਹੋ ਲੰਘ ਗਇਓ ਦੰਦਾਂ ਥੱਲੇ ਜੀਭ ਜਿਹੀ ਨੱਪ ਕੇ, ਲੰਘ ਗਇਓ ਦੰਦਾਂ ਥੱਲੇ ਜੀਭ ਜਿਹੀ ਨੱਪ ਕੇ, ਕਫਨੋਂ ਬਗੈਰ ਪਈਆਂ ਦੋਵੇਂ ਲਾਸ਼ਾਂ ਟੱਪ ਕੇ, ਕਫਨੋਂ ਬਗੈਰ ਪਈਆਂ ਦੋਵੇਂ ਲਾਸ਼ਾਂ ਟੱਪ ਕੇ। ਹੋ ਕਿਵੇਂ ਤੂੰ ਭੁਲਾਇਆ ਦਾਤਾ, ਕਿਵੇਂ ਤੂੰ ਭੁਲਾਇਆ ਦਾਤਾ ਪੁੱਤਾਂ ਦੇ ਪਿਆਰ ਨੂੰ, ਸੀਨੇ ਕਿਉਂ ਨੀ ਲਾਇਆ ਤੂੰ ਅਜੀਤ ਤੇ ਜੁਝਾਰ ਨੂੰ, ਸੀਨੇ ਕਿਉਂ ਨੀ ਲਾਇਆ ਤੂੰ ਅਜੀਤ ਤੇ ਜੁਝਾਰ ਨੂੰ। ਓ ਸੱਚੇ ਪਾਤਸ਼ਾਹ ਤੇਰੇ, ਸੱਚੇ ਪਾਤਸ਼ਾਹ ਤੇਰੇ ਰੰਗ ਵੀ ਨਿਆਰੇ ਨੇ, ਮਾਤਾ ਪਿਤਾ ਪੁੱਤ ਚਾਰੇ ਵਾਰੋ ਵਾਰੀ ਵਾਰੇ ਨੇ, ਮਾਤਾ ਪਿਤਾ ਪੁੱਤ ਚਾਰੇ ਵਾਰੋ ਵਾਰੀ ਵਾਰੇ ਨੇ। ਆਪ ਹੱਥੀਂ ਦਾਤਾ ਹੈ, ਆਪ ਹੱਥੀਂ ਤੋਰਿਆ ਤੂੰ ਸਾਰੇ ਪਰਿਵਾਰ ਨੂੰ, ਪੁੱਛਦੀ ਐ ਗੜੀ ਚਮਕੌਰ ਦੀ ਦਤਾਰ ਨੂੰ, ਪੁੱਛਦੀ ਐ ਗੜੀ ਚਮਕੌਰ ਦੀ ਦਤਾਰ ਨੂੰ। ਧੰਨ ਧੰਨ ਦਸਵੇਂ ਪਾਤਸ਼ਾਹ ਨੇ ਜਿਸ ਵੇਲੇ ਚਮਕੌਰ ਦੀ ਗੜੀ ਦੀਆਂ ਇਹ ਗੱਲਾਂ ਸੁਣੀਆਂ, ਉਸ ਵਕਤ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਚਮਕੌਰ ਦੀ ਗੜੀ ਨੂੰ ਜੋ ਜਵਾਬ ਦਿੱਤਾ, ਉਹ ਆਪ ਜੀ ਦੇ ਸਾਹਮਣੇ। ਹੋ ਗੜੀਏ ਤੂੰ ਗੱਲਾਂ ਭਾਵੇਂ ਕਰਦੀ ਏ ਸੱਚੀਆਂ, ਗੜੀਏ ਤੂੰ ਗੱਲਾਂ ਭਾਵੇਂ ਕਰਦੀ ਏ ਸੱਚੀਆਂ, ਪਰ ਇਹ ਸਰੀਰ ਵੀ ਤਾਂ ਗੜੀਆਂ ਨੇ ਕੱਚੀਆਂ, ਪਰ ਇਹ ਸਰੀਰ ਵੀ ਤਾਂ ਗੜੀਆਂ ਨੇ ਕੱਚੀਆਂ। ਹੋ ਕਰੀਦਾ ਨੀ ਪਿਆਰ ਹੈ, ਕਰੀਦਾ ਨੀ ਪਿਆਰ ਨਾ ਰੇਤ ਦੀ ਦੀਵਾਰ ਨੂੰ, ਸੀਨੇ ਕਿੱਦਾਂ ਲਾਉਂਦਾ ਮੈਂ ਅਜੀਤ ਤੇ ਜੁਝਾਰ ਨੂੰ, ਸੀਨੇ ਕਿੱਦਾਂ ਲਾਉਂਦਾ ਮੈਂ ਅਜੀਤ ਤੇ ਜੁਝਾਰ ਨੂੰ, ਸੀਨੇ ਕਿੱਦਾਂ ਲਾਉਂਦਾ ਮੈਂ ਅਜੀਤ ਤੇ ਜੁਝਾਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।